ਲੈ ਹੋ ਬੈਠਾ ਮੁਰਗਾ, ਇਹਨੂੰ ਪਾਉਣੇ ਆ ਚੋਗਾ। ਓਏ ਹੋਰ ਵੀ ਲਾਡੀ, ਕੀ ਹਾਲ ਹੈ?
ਵਧੀਆ ਜੱਸੇ, ਤੂੰ ਦੱਸ।
ਹੋਰ ਠੀਕ ਰਹਿਣਾ?
ਹਾਂ ਹਾਂ, ਵਧੀਆ ਰਹਿਣਾ ਮੈਂ।
ਚੱਲ ਵਧੀਆ। ਹੋਰ ਘਰੇ ਪਰਿਵਾਰ ਠੀਕ ਹੈ ਤੇਰਾ?
ਹਾਂ ਹਾਂ, ਅੱਛਾ ਨਾ ਹੋਰ ਕੋਈ ਘਰ ਬਾਰ ਨਹੀਂ?
ਬਸ ਠੀਕ ਹੈ, ਵਧੀਆ।
ਤੇ ਹੁਣ ਕਿਤੇ ਦਿਖੇ ਨਹੀਂ, ਕਿਹੜੇ ਪਾਸੇ ਰਹਿਣ ਲੱਗ ਗਿਆ?
ਉਹ ਬਸ ਯਾਰ ਨਾ ਮੈਂ ਥੋੜਾ ਜਿਹਾ ਬਿਜੀ ਸੀਗਾ।
ਅੱਛਾ।
ਮੈਂ ਨਾ ਰਿਸ਼ਤੇ ਜੇ ਕਰਾਉਣ ਦਾ ਕੰਮ ਕਰਦਾਗਾ।
ਰਿਸ਼ਤੇ ਕਰਾਉਣ ਦਾ ਕੰਮ?
ਹੋਰ ਮੈਂ ਤਾਂ ਕਰਾ ਦੇ ਵੀਹ ਰਿਸ਼ਤੇ ਪਿੰਡ 'ਚ।
ਸੱਚੀ?
ਲੈ, ਤੈਨੂੰ ਪਤਾ ਹੀ ਨਹੀਂ ਇਹ ਚੀਜ਼ ਦਾ।
ਕੋਈ ਫਿਰ ਮੈਨੂੰ ਵੀ ਕਰਾ ਦੇ ਕਿਤੋਂ।
ਉਹ ਤੈਨੂੰ ਵੀ ਕਰਾ ਦੂੰਗਾ, ਤੈਨੂੰ ਤਾਂ ਇਹੀ ਜੀ ਬਹੂ ਲਿਆ ਕੇ ਦੇਊਂ, ਪਿੰਡ 'ਚ ਆਖਣਗੇ ਵੀ ਚਿੱਟੀ ਦੁੱਧ ਵਰਗੀ ਲੈ ਕੇ ਆਇਆ ਲਾਡੀ ਬਹੂ।
ਹੱਥ ਲਈ ਮੈਲੀ ਆ।
ਹੱਥ ਲਾਈ ਮੈਂ ਕਿਹਾ ਤੂੰ ਕਹੇਗਾ।
ਫਿਰ ਪਿੰਡ ਦੇ ਵਿੱਚ ਛਪਟਾਂ ਕਰਾ ਦੀ।
ਸਿਫਤਾਂ ਸਿਫਤਾਂ ਤੇਰੀਆਂ ਪੱਕੇ ਮਹਾ ਕਿਤੇ ਸਿਫਤਾਂ। ਬਾਕੀ ਹੈ ਹੈਗਾ।
ਹਾਂ।
ਸਿਫਤਾਂ ਨਾ ਨਹੀਂ ਕਿਸੇ ਨੂੰ ਵੀ ਸਿਫਤਾਂ ਮਾਦੀ ਹਾਂ।
ਨਾ ਨਾ।
ਸਿਫਤਾਂ ਸਿਫਤਾਂ ਤੇਰੀਆਂ ਪੂਰੀਆਂ ਕਰਾ ਦਾਂਗੇ ਆਪਾਂ।
ਹਾਂ ਹਾਂ ਹਾਂ।
ਬਾਕੀ ਹੋਰ ਹੈ, ਸ਼ਾਮ ਸ਼ੂ ਪਕਾਏਗਾ ਕਿ ਨਾ?
ਛਾਪ ਜਾ ਤੈਨੂੰ ਮੈਂ ਪਾ ਦੂੰਗਾ।
ਮੈਂ ਨਾ ਮੈਂ ਸ਼ਾਂਪਾ ਲੈਂਦੀ ਨਹੀਂ, ਸ਼ਾਂਪਾਂ ਦੇ ਰਿਸ਼ਤੇ ਵੀਹ ਕਰਾਤੇ, ਉਂਗਲਾਂ ਨੇ ਦਸ ਮੇਰੀਆਂ, ਸ਼ਾਂਪਾਂ ਤਾਂ ਪੂਰੀ ਨਹੀਂ ਆਉਂਦੀਆਂ ਹੈਗੀਆਂ।
ਅੱਛਾ, ਫਿਰ ਖਰਚਾ ਕਿੰਨਾ ਕੁ ਲਏਗਾ? ਖਰਚਾ ਖੁਰਚਾ ਦੱਸ ਦੇ।
ਰੁਪਈਆ ਪੰਜਾਹ ਹਜ਼ਾਰ ਲਊਂਗਾ ਮੈਂ।
ਪੰਜਾਹ ਹਜ਼ਾਰ?
ਤੇ ਹੋਰ ਲੋਕਾਂ ਦਾ ਮੈਂ ਦੋ ਦੋ ਲੱਖ ਰੁਪਈਆ ਲੈਣਾਗਾ।
ਪੰਜਾਹ ਹਜ਼ਾਰ ਤਾਂ ਯਾ ਬਾਲਾ, ਮੈਂ ਪੰਜਾਹ ਹਜ਼ਾਰ ਕਿੱਥੋਂ ਲਿਆਉਂਗਾ?
ਮੈਂ ਕਿਹਾ ਮੈਂ ਯਾਰ ਪੰਜੀ ਘੱਟ ਨਹੀਂ ਲੈਂਦਾ, ਪੰਜੀ ਨਹੀਂ ਲੈਂਦਾ ਵੱਧ, ਬਹੂ ਤੈਨੂੰ ਇੱਕ ਨੰਬਰ ਲੈ ਕੇ ਦੇਊਂਗਾ।
ਇੱਕ ਨੰਬਰ?
ਹਾਂ।
ਚੱਲ ਫਿਰ ਮੈਂ ਐ ਕਰ ਦਾਂਗਾ, ਕਦੋਂ ਮੱਝ ਵੇਚ ਦਾਨਾਗਾ।
ਉਹ ਤੂੰ ਜੋ ਮਰਜ਼ੀ ਕਰ ਆਪਦਾ, ਮੈਨੂੰ ਕੀ ਚੱਕਰ ਆ ਉਹਦੇ ਨਾਲ। ਤੂੰ ਬਸ।
ਹਾਂ, ਮੈਂ ਮੱਝ ਵੇਚ ਕੇ ਤੈਨੂੰ ਜਾਂ ਪੰਜਾਹ ਹਜ਼ਾਰ ਰੁਪਇਆ ਦੇ ਦੂੰਗਾ।
ਮੈਂ ਕਿਹਾ ਜਮਾ ਤੈਨੂੰ ਇੱਕ ਨੰਬਰ ਬਹੂ ਲੈ ਕੇ ਦਊਂ, ਠੀਕ ਹੈ। ਬਾਕੀ ਹੋਰ ਕਿਸੇ ਕੋਲੇ ਗੱਲ ਨਾ ਕਰੀ ਇਹ। ਲੈ ਤੂੰ ਕਰ ਪੈਸਿਆਂ ਦਾ ਜੁਗਾੜ, ਮੈਂ ਕਰਦਾ ਬਹੂ ਦਾ ਜੁਗਾੜ, ਠੀਕ ਹੈ।
ਓਕੇ।
ਹਾਂ।
ਲੈ ਹੁਣ ਬਣ ਗਈ ਗੱਲ। ਜਿਹੜੇ ਪਿੰਡ 'ਚ ਛੜਾ ਛੜਾ ਕਹਿੰਦੇ ਸੀਗੇ, ਉਹਨਾਂ ਦੇ ਕਰਾਂਗੇ ਮੂੰਹ ਬੰਦ। ਮੱਝ ਦਾ ਕੀ ਆ, ਮੱਝ ਤਾਂ ਆਪਾਂ ਦੁਬਾਰੇ ਵੀ ਲੈ ਆਵਾਂਗੇ ਵੇਚ ਕੇ। ਚਾਹ ਦਾ ਕੀ ਆ, ਆਪਾਂ ਚਾਹ ਤਾਂ ਕਾਲੀ ਪੀ ਲਾਂਗੇ। ਬਹੂ ਗੋਰੀ ਲਿਆਵਾਂਗੇ ਪੂਰੀ ਚਿੱਟੀ ਦੁੱਧ ਵਰਗੀ।